ਮੀਡੀਆ ਦੀ ਬੜੀ ਇਹ ਜ਼ਿੰਮੇਵਾਰੀ ਹੁੰਦੀ ਹੈ ਕਿ ਮੀਡੀਆ ਹਰ ਖਬਰ ਨੂੰ ਦਿਖਾਉਣ ਤੋਂ ਪਹਿਲਾਂ, ਹਰ ਖਬਰ ਲੋਕਾਂ ਤੱਕ ਪਹੁੰਚਾਉਣ ਤੋਂ ਪਹਿਲਾਂ ਉਹਦੀ ਅਥੈਂਟੀਕੇਸ਼ਨ ਹੋਣੀ ਬੜੀ ਜ਼ਰੂਰੀ ਹੈ। ਖੈਰ, ਆਹ ਦੇਖੋ ਤੁਸੀਂ, ਇਹ ਕੱਲ ਰਾਤ ਨੂੰ ਕੁਝ ਮੀਡੀਆ ਅਦਾਰਿਆਂ ਨੇ ਖਬਰਾਂ ਚਲਾਈਆਂ। ਹਾਲਾਂਕਿ ਮੀਡੀਆ ਅਦਾਰਿਆਂ ਨਾਲ ਮੈਂ ਵੀ ਜੁੜਿਆ ਹਾਂ। ਕਈ ਵੱਡੇ ਸ਼ਹਿਰਾਂ ਤੇ ਕਬਜ਼ਾ ਹੋਣ ਦੀ ਪਾਕਿਸਤਾਨ ਨੇ ਕੀਤਾ ਸਰੈਂਡਰ। ਪਾਕਿਸਤਾਨ ਦੀ ਰਾਜਧਾਨੀ ਇਸਲਾਮਾਬਾਦ ਤੇ ਕਬਜ਼ਾ, ਪਾਕਿਸਤਾਨੀ ਸੈਨਾ ਪ੍ਰਮੁੱਖ ਮੁਨੀਰ ਨੂੰ ਹਟਾਇਆ ਗਿਆ, ਪਾਕਿਸਤਾਨੀ ਪੀਐਮ ਸ਼ਹਿਬਾਜ਼ ਦਾ ਸਰੈਂਡਰ, ਅ, ਪਾਕਿਸਤਾਨੀ ਸੈਨਾ ਪ੍ਰਮੁੱਖ ਮ- ਮੁਨੀਰ ਨੂੰ ਹਟਾ ਦਿੱਤਾ ਗਿਆ। ਪਾਕਿਸਤਾਨ ਦਾ ਕਰਾਚੀ ਪੋਰਟ ਪੂਰੀ ਤਰ੍ਹਾਂ ਦੇ ਨਾਲ ਤਬਾਹ, ਕੱਪ- ਪਾਕਿਸਤਾਨ ਦੀ ਰਾਜਧਾਨੀ ਇਸਲਾਮਾਬਾਦ ਤੇ ਕਬਜ਼ਾ। ਹੁਣ ਇਹ ਖਬਰਾਂ ਨੇ ਜਿਹੜੀਆਂ ਬਿਨਾਂ ਸਿਰ ਪੈਰ ਤੋਂ, ਬਿਨਾਂ ਤਸਦੀਕ ਤੋਂ ਨੇ। ਸੋ ਅਜਿਹੀਆਂ ਖਬਰਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਇਹ ਸਮਝ ਤੋਂ ਬਾਹਰ ਹੈ ਕਿ ਏਡੇ ਏਡੇ ਵੱਡੇ ਮੀਡੀਆ ਅਦਾਰੇ ਨੇ ਜਿਹੜੇ, ਉਹ ਇਹ ਖਬਰਾਂ ਕਿਵੇਂ ਚਲਾ ਸਕਦੇ ਨੇ ਬਿਨਾਂ ਕਿਸੇ ਜ਼ਿੰਮੇਵਾਰੀ ਤੋਂ, ਬਿਨਾਂ ਕਿਸੇ ਤਸਦੀਕ ਤੋਂ। ਇਸੇ ਕਰਕੇ ਸਾਡੀ ਲੋਕਾਂ ਨੂੰ ਅਪੀਲ ਹੈ ਕਿ ਇਹ ਇੱਕ ਅਜਿਹੇ ਅ, ਮੌਕੇ ਹੁੰਦੇ ਨੇ, ਅਜਿਹੇ ਅ, ਸਮੇਂ ਹੁੰਦੇ ਨੇ ਜਿਸ ਦੇ ਵਿੱਚ ਸਾਨੂੰ ਬੜਾ ਕੂਲ ਤੇ ਕਾਮ ਰਹਿਣਾ ਪੈਂਦਾ ਹੈ, ਕਿਉਂਕਿ ਦੁਸ਼ਮਣ ਵੀ ਇਹ ਚਾਹੁੰਦਾ ਕਿ ਕਿਓਸ ਖੜੇ ਹੋਣ, ਦੁਸ਼ਮਣ ਵੀ ਇਹ ਚਾਹੁੰਦਾ ਕਿ ਰਿਊਮਰਸ ਫੈਲਣ, ਅਫਵਾਹਾਂ ਫੈਲਣ, ਜਿਸ ਦੇ ਕਰਕੇ ਅ, ਜਿਹੜਾ ਮਾਹੌਲ ਹੈ ਉਹ ਖਰਾਬ ਹੋਵੇ।